Which inna enough, but that the thing is like this. Well, you're gonna have you got all day to think about that. Yes, yeah, I don't know when. ਪੁਲਿਸ ਸਾਨੂੰ ਦਿਖਾ ਰਹੀ ਹੈ ਕਿ ਕਿਵੇਂ ਡਰੱਗਸ ਛੁਪਾਏ ਗਏ ਸੀ ਟਰੱਕਸ ਦੇ ਅੰਦਰ ਇਹ ਟਰੱਕਸ ਦੇ ਅੰਦਰ ਹਾਈਡਰੌਲਿਕ ਟਰੈਪਸ ਨੇ ਜਿਨ੍ਹਾਂ ਦੇ ਅੰਦਰ ਡਰੱਗਸ ਨੂੰ ਛੁਪਾਇਆ ਜਾਂਦਾ ਹੈ। ਸੋ ਇਸ ਟਾਈਮ মিডিਆ ਜਿਹੜਾ ਹੈ ਉਹ ਵੀਡੀਓਜ਼ ਲੈ ਰਿਹਾ ਹੈ। ਅਸੀਂ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਇਹਦੇ ਅੰਦਰ ਡਰੱਗਸ ਛੁਪਾਏ ਜਾ ਰਹੇ ਸੀ। ਅਸੀਂ ਤੁਹਾਨੂੰ ਦਿਖਾਵਾਂਗੇ ਥੋੜੀ ਦੇਰ ਬਾਅਦ ਜਦੋਂ ਇਹ ਗੱਡੀਆਂ ਨੇ ਜਿਸ ਦੇ ਥਰੂ ਡਰੱਗਸ ਕੈਨੇਡਾ ਵਿੱਚ ਲਿਆਏ ਜਾ ਰਹੇ ਸੀ ਉਹਨਾਂ ਦੇ ਨਾਂ ਬਹੁਤ ਛੇਤੀ ਰਿਲੀਜ਼ ਕੀਤੇ ਜਾਣਗੇ ਜੇ ਤੁਸੀਂ ਇੱਥੇ ਦੇਖੋ ਬਹੁਤ ਸਾਰੇ ਡਰੱਗਸ ਨੂੰ ਡਿਸਪਲੇ ਕੀਤਾ ਗਿਆ ਹੈ ਕਿ ਕਿਹੜੇ-ਕਿਹੜੇ ਡਰੱਗ ਸੀ ਮੈਰੀਵਾਨਾ ਕੋਕੀਨ ਮੈਥਫੈਟਾਮਿਨ ਪ੍ਰੋਜੈਕਟ ਬ੍ਰੀਸਾ ਦੇ ਤਹਿਤ ਏ ਹਜ਼ਾਰ ਕਿਲੋ ਤੋਂ ਵੀ ਵੱਧ ਟਰੱਕਸ ਬਰਾਮਦ ਕੀਤੇ ਗਏ ਨੇ ਫੋਰ ਟ੍ਰੈਫਿਕ ਪਰਪਸਸ ਅਸੀਂ ਵੇਟ ਕਰ ਰਹੇ ਹਾਂ ਕਿ ਉਹ ਸਾਨੂੰ ਅੰਦਰ ਦਿਖਾਣ ਕਿ ਕਿਵੇਂ ਡਰੱਗਸ ਪਾਇਆ ਜਾ ਰਿਹਾ ਸੀ ਇਹਦੇ ਅੰਦਰ टोरंटो पुलिस ਦੇ ਨਾਲ ਕਾਫੀ ਸਾਰੀਆਂ ਏਜੰਸੀਜ਼ 온ਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਯੋਰਕ ਰੀਜਨਲ ਪੁਲਿਸ ਯੂਨਾਈਟਿਡ ਸਟੇਟਸ ਡਗ ਇਨਫੋਰਸਮੈਂਟ ਏਜੰਸੀ ਯੂਨਾਈਟਿਡ ਸਟੇਟਸ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਿਂਟਸਰ ਪੁਲਿਸ ਮਾਂਟਰੀਅਲ ਪੁਲਿਸ ਆਰਸੀਐਮਪੀ ਦੀ ਕਈ ਰੀਟੈਚਮੈਂਟਸ ਨੇ ਜਿਹੜੀਆਂ ਨੋਵਾ ਸਕੋਸ਼ੀਆ ਮੈਨੀਟੋਬਾ ਅਲਬਰਟਾ ਬ੍ਰਿਟਿਸ਼ ਕੋਲੰਬੀਆ ਇੰਟੈਲੀਜੈਂਸ ਸਰਵਿਸਿਜ਼ ਅਤੇ ਫਿਨਟ੍ਰੈਕ ਨੇ ਇਹ ਦਿਖਾਇਆ ਨੇ ਐਂਡ ਹਾਈ ਯੈਸ ਡੈਫੀਨਿਟਲੀ ਥੈਂਕ ਯੂ a seat tractor trailer the under ja yeah, yes. kind of a, a tight spot here, yes yes so. yes so, so yes if you could tell me where yeah, do they usually so basically what you would have is this this would be closed and this other piece would be up above um, there's a hydraulic uh, mechanism that would release this and then in behind as you can see there is traps and openings that would accommodate upwards of about a hundred kilograms of illicit substances right so yeah and these cannot be tracked by the x-rays they they would be uh, missed in in some cases depending depending on how uh depending on how it was set up it, it may or may not be uh may or may not be discovered you know right you know and i mean you know what, uh, as technology advances, so does it advance on the other side. I mean, uh, you know, individuals and groups are constantly looking for new ways to smuggle, new ways to conceal things. Um, we've seen traps before uh, in trucks, in, in cars, different things, but we're, we're starting, you know, we see new things all the time. So it's, right. it's something that, you know, it's, it's always evolving. And they usually do not have goods in this side, it's usually in the back. Uh, well, I, I mean, typically, if they, were, if they were hauling goods, whatever that might be, whatever commodity, whether it was whether it was oranges or whether it was uh, tires or what have you, yeah, they would typically be in the back. However, and again, I didn't, I didn't see the truck at the time when it was located, but there may, may very well have been luggage or bags or personal items or things in here as well. It would most likely wouldn't have been as empty as it is now. Right. Yeah. Right. Thank you so much, You're Professor. Welcome. Thank you. Thank you so much. Thank you. Mm -hmm. Okay. ਤੁਸੀਂ ਹੁਣੇ ਦੇਖਿਆ ਕਿ ਇਹਨਾਂ ਨੇ ਸਾਨੂੰ ਦਿਖਾਇਆ ਕਿ ਕਿਵੇਂ ਅੰਦਰ ਇਸ ਟਰੱਕ ਦੇ ਅੰਦਰ ਪਿੱਛੇ ਗੁੱਡਸ ਹੁੰਦੇ ਨੇ ਪਰ ਗੁੱਡਸ ਦੇ ਇਲਾਵਾ ਅੰਦਰ ਜਿਹੜਾ ਅੰਡਰ ਦਾ ਏਰੀਆ ਹੈ ਉਸ ਦੇ ਅੰਦਰ ਇਹ ਡਰੱਗਸ ਟਰੈਪਸ ਦੇ ਅੰਦਰ ਪਾਏ ਗਏ ਸੀ। ਮੈਂ ਤੁਹਾਨੂੰ ਦੂਜੀ ਗੱਡੀਆਂ ਦੇ ਵੱਲ ਲੈ ਕੇ ਜਾ ਰਹੀ ਹਾਂ ਕਿ ਇਹ ਤੁਸੀਂ ਦੇਖੋ ਅਫਸੋਸ ਦੀ ਗੱਲ ਹੈ ਜਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਟਰਕਿੰਗ ਏਜੰਸੀਜ਼ ਨੇ ਇਹਨਾਂ ਦਾ ਨਾਂ ਇਹਨਾਂ ਦੇ ਨਾਲ ਜਿਹੜੇ ਇਨਵੋਲਡ ਲੋਕ ਨੇ ਬਹੁਤ ਛੇਤੀ ਪੁਲਿਸ ਇਹਨਾਂ ਨੂੰ ਰਿਲੀਜ਼ ਕਰੇਗੀ 10:30 ਵਜੇ ਇਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਪ੍ਰੈਸ ਰਿਲੀਜ਼ ਜਾਰੀ ਕੀਤੀ ਜਾਏਗੀ ਜੋ ਲੋਕ ਇਸ ਵਿੱਚ ਇਨਵੋਲਡ ਸੀ ਇਹ ਡਰੱਗਸ ਜਿਹੜੀ ਬਰਾਮਦ ਕੀਤੀ ਗਈ ਹੈ ਜੋ ਲੋਕ ਇਹਨਾਂ ਆ ਰਿਲੀਜ਼ ਕੀਤੇ ਜਾਂਦੇ ਨੇ ਇਹਦੇ ਨਾਲ ਇਹ ਉਹ ਵੀ ਰਿਲੀਜ਼ ਕਰਨਗੇ ਤੁਸੀਂ ਦੇਖ ਰਹੇ ਹੋ ਰੈਡ FM ਲਾਈਵ ਹੈਗਾ ਹੈ फ्रंटो पुलिस स्कारबरो ਦੇ ਉਹਨਾਂ ਦੇ ਦਫ਼ਤਰ ਦੇ ਕੋਲ ਉਹਨਾਂ ਨੇ ਇਹ ਜੋ ਪ੍ਰੋਜੈਕਟ ਬਰੀਸਾ ਦਾ ਡਰਗ ਪਾਸਟ ਹੋਇਆ ਸੀ ਜੋ ਉਹਨਾਂ ਦੀ ਪੂਰੀ ਡਿਟੇਲਸ ਉਹਨਾਂ ਨੇ ਅੱਜ ਸਾਡੇ ਮੀਡੀਆ ਦੇ ਸਾਹਮਣੇ ਸ਼ੇਅਰ ਕੀਤੀਆਂ ਨੇ ਗੱਡੀਆਂ ਜਿੰਨਾ ਥਰੂ ਮੈਕਸੀਕੋ ਤੋਂ ਕੈਲੀਫੋਰਨੀਆ ਦੇ ਰਾਹੀਂ ਕੈਨੇਡਾ ਡਰੱਗਸ ਆ ਰਿਹਾ ਸੀ ਉਹ ਇਹਨਾਂ ਨੇ ਇੱਥੇ ਡਿਸਪਲੇ ਤੇ ਲਾਈਆਂ ਨੇ ਜਿੰਨਾ ਵੀ ਡਰਗ ਕੈਪਚਰ ਕੀਤਾ ਗਿਆ ਹੈ ਮੈਥਫੈਟਾਮਿਨ ਮਰੀਵਾਨਾ ਕੋਕੇਨ ਆਕਸੀਕੋਡੋਨ ਇਹ ਸਾਰੇ ਜਿਹੜੇ ਡਰੱਗਸ ਨੇ ਉਹ ਇੱਥੇ ਡਿਸਪਲੇ ਤੇ ਲਾਏ ਹੋਏ ਨੇ 61 ਬਿਲੀਅਨ 21 ਗੱਡੀਆਂ ਨੇ ਪੰਜ ਟਰੈਕਟਰ ਟ੍ਰੇਲਰਸ ਨੇ ਇਹ ਸਿਰਫ ਇਹਨਾਂ ਨੇ ਦੋ ਟਰੈਕਟਰ ਟ੍ਰੇਲਰਸ ਇੱਥੇ ਡਿਸਪਲੇ ਲਈ ਲਾਈ ਸੀ ਜਸਟ ਟੂ ਸ਼ੋ ਕਿ ਕਿਵੇਂ ਡਰੱਗਸ ਪਾਏ ਜਾਂਦੇ ਥੋੜੀ ਦੇਰ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਕਿ ਕਿਵੇਂ ਟਰੈਕਟਰ ਟਰੇਲਰਸ ਦੇ ਅੰਦਰ ਜਿਹੜੇ ਟਰੈਪਸ ਹੁੰਦੇ ਨੇ ਉਸ ਦੇ ਅੰਦਰ ਇਹ ਡਰੱਗਸ ਇਹਨਾਂ ਨੂੰ ਮਿਲੇ ਨੇ ਟੋਟਲ 21 ਵੀਕਲਸ ਨੇ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਸੀ ਕੁਝ ਵੀਕਲਸ ਇਹਨਾਂ ਨੇ ਇੱਥੇ ਡਿਸਪਲੇ ਤੇ ਲਾਈਆਂ ਨੇ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਇੱਕ ਬਹੁਤ ਵੱਡੀ ਟੀਮ ਖੜੀ ਹੈ ਡਿਫਰੈਂਟ ਏਜੰਸੀਜ਼ ਦੀ इंस्पेक्टर्स एंड ऑफिसर्स जेडे इन्वॉल्वड सी इस ड्रग बस्ट नु ते मकान नु लयान ली करन ले सानू इजाजत ਨਹੀਂ ਹੈਗੀ ਕਿ ਅਸੀਂ ਤੁਹਾਨੂੰ ਉਹ ਦਿਖਾਈਏ ਕਿ ਕੌਣ ਲੋਕ ਸੀ ਪਰ ਬਹੁਤ ਵੱਡੀ ਟੀਮ ਇੱਥੇ ਖੜੀ ਹੈ ਮੌਜੂਦ ਹੈ ਜਿਨ੍ਹਾਂ ਨੇ ਇਹ ਡਰੱਗ ਬਸਟ ਕੀਤਾ ਹੈ ਮੇਲ ਆਫਿਸਰਸ ਫੀਮੇਲ ਆਫਿਸਰਸ ਜਿਨ੍ਹਾਂ ਨੇ ਮਿਲ ਕੇ ਇਹ ਡਰੱਗ ਬਸਟ ਕੀਤਾ ਹੈ ਟੋਰਾਂਡੋ ਪੁਲਿਸ ਦੀ ਹਿਸਟਰੀ ਵਿੱਚ ਇਤਿਹਾਸ ਵਿੱਚ ਇਨਾ ਵੱਡਾ ਡਰੱਗ ਬਸਟ ਕਦੀ ਵੀ ਨਹੀਂ ਹੋਇਆ ਹੈ ਪੁਲਿਸ ਦਾ ਕਹਿਣਾ ਹੈ ਕਿ ਕਾਫੀ ਸਾਰਾ ਇਹ ਜਿਹੜਾ ਡਰੱਗ ਸੀ ਇਹ ਦੂਰ ਦਰਾਡੇ ਦੇ ਇਲਾਕਿਆਂ 'ਚ ਛੋਟੇ ਸ਼ਹਿਰਾਂ 'ਚ ਛੋਟੇ ਸਿਟੀਜ਼ ਜਾਂਦਾ ਹੈ ਐਂਡ ਇਹ ਡਰੱਗ ਬਸਟਰ ਜਿਹੜਾ ਹੋਇਆ ਹੈ ਉਹ ਸਿਰਫ ਜਸਟ ਅ ਟਿਪ ਆਫ ਦੀ ਆਈਸ ਵਰਕ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਬਹੁਤ ਛੇਤੀ ਨਾ ਰਿਲੀਜ਼ ਕੀਤੇ ਜਾਣਗੇ ਜਿਹੜੇ ਲੋਕੀ ਇਨਵੋਲਡ ਸੇ ਦੋ ਜਿਹੜੇ ਆਊਟਸਟੈਂਡਿੰਗ ਵਾਰੈਂਟਸ ਨੇ ਉਹ ਉਹਨਾਂ ਦੀ ਫੋਟੋਜ਼ ਇੱਥੇ ਰੱਖੀਆਂ ਨੇ ਐਂਡ ਕਿਸੇ ਨੂੰ ਵੀ ਜੇ ਇਨਫੋਰਮੇਸ਼ਨ ਹੈ ਇਨਫੋਰਮੇਸ਼ਨ ਦੇਣ ਦੀ ਅਪੀਲ ਕੀਤੀ ਗਈ ਹੈ ਕਿ ਇਨਫੋਰਮੇਸ਼ਨ ਦਿੱਤੀ ਜਾਏ